ਸੂਬੇ ਵਿੱਚ ਲੈਂਡ ਪੂਲਿੰਗ ਨੀਤੀ ਦੇ ਤਹਿਤ ਗਲਾਡਾ ਵੱਲੋਂ ਨਵੀਆਂ ਕਲੋਨੀਆਂ ਬਣਾਉਣ ਲਈ 24,000 ਤੋਂ ਵੱਧ ਏਕੜ ਜ਼ਮੀਨ ਐਕਵਾਇਰ ਕਰਨ ਦਾ ਪਲਾਨ ਪਾਸ ਹੋਇਆ ਹੈ। ਇਸ ਸਬੰਧ ਵਿੱਚ ਸਮਰਾਲਾ ਦੇ ਨੇੜੇ ਪਿੰਡ ਬਾਲਿਓ ਕੋਲ 250 ਏਕੜ ਜ਼ਮੀਨ ਗਲਾਡਾ ਵੱਲੋਂ ਐਕਵਾਇਰ ਹੋਣ ਦਾ ਪਲਾਨ ਬਣਾਇਆ ਗਿਆ ਹੈ, ਜਿਸ ਸਬੰਧ ਦੇ ਵਿੱਚ ਅੱਜ ਪਿੰਡ ਬਾਲਿਓ ਦੇ ਵੱਖ-ਵੱਖ ਜਥੇਬੰਦੀਆਂ ਤੇ ਪਿੰਡ ਵਾਸੀ ਸਮਾਜ ਸੇਵੀਆਂ ਨੇ ਇਸ ਦਾ ਵਿਰੋਧ ਕੀਤਾ ਅਤੇ ਇਸ ਦਾ ਮੰਗ ਪੱਤਰ ਮੌਕੇ ਤੇ ਆਏ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੂੰ ਦਿੱਤਾ।
ਹਾਂਜੀ, ਨਾਮ ਦੱਸ ਦਿਓ ਬਾਲਿਓ ਸਾਹਿਬ।
ਮੈਂ ਮੇਜਰ ਸਿੰਘ, ਪਿੰਡ ਬਾਲਿਓ। ਜੋ ਮਸਲਾ ਮਤਲਬ ਜ਼ਮੀਨ ਐਕਵਾਇਰ ਦਾ ਚੱਲ ਰਿਹਾ ਜੀ, ਸਾਡੇ ਪਿੰਡ ਦੀ ਜ਼ਮੀਨ 250 ਏਕੜ ਜੋ ਇਸ ਵਿੱਚ ਆ ਰਹੀ ਹੈ, ਗ੍ਰਾਮ ਪੰਚਾਇਤ ਇਕੱਠੀ ਕਰਕੇ ਪਿੰਡ ਨੇ ਫੈਸਲਾ ਕੀਤਾ ਕਿ ਅਸੀਂ ਇਹ ਜ਼ਮੀਨ ਰਿਕਵਾਇਰ ਨਹੀਂ ਹੋਣ ਦੇਵਾਂਗੇ, ਇਹਦਾ ਸਖਤ ਵਿਰੋਧ ਕਰਾਂਗੇ। ਸਾਡੀ ਬੇਨਤੀ ਹੈ ਸਰਕਾਰ ਨੂੰ ਵੀ ਸਾਡੀ ਬੇਨਤੀ ਮੰਨੀ ਜਾਵੇ।
ਸਰਕਾਰ ਵੱਲੋਂ ਤਾਂ ਵਧੀਆ ਪੇਮੈਂਟ ਦਿੱਤੀ ਜਾ ਰਹੀ ਹੈ, ਪੈਸੇ ਦਿੱਤੇ ਜਾ ਰਹੇ ਆ, ਫਿਰ ਵਿਰੋਧ ਕਿਉਂ ਆ?
ਨਹੀਂ ਜੀ, ਨਹੀਂ, ਇਹ ਆਇਆ ਜੀ, ਇਹ ਤੇ ਪਿੰਡ ਦਾ ਉਜਾੜਾ ਜਾ ਰਿਹਾ ਜੀ। ਮਤਲਬ ਜੇ ਇਸ ਨਾਲ ਸਾਰਾ ਪਿੰਡ ਉੱਜੜ ਦੇ ਕਿਨਾਰੇ ਆ ਜੂ। ਇੱਕ ਸਾਡੇ ਪਿੰਡ ਦੀ ਜ਼ਮੀਨ ਬਹੁਤ ਉਪਜਾਊ ਹੈ ਜੀ, ਜਿਹੜੀ ਕਿ ਮਤਲਬ ਪੰਜਾਬ ਵਾਸਤੇ ਲਾ ਲਓ, ਚਾਹੇ ਫਿਰ ਹਿੰਦੁਸਤਾਨ ਵਾਸਤੇ ਪੂਰਾ ਪ੍ਰਭਾਵ ਮਤਲਬ ਅਨਾਜ ਪੈਦਾ ਕਰਕੇ ਦਿੰਦੀ ਹੈ। ਇਹ ਮਤਲਬ ਇਹਦਾ ਜੀ ਵਿਰੋਧ ਕਰਦੇ ਆ ਜੀ, ਮਤਲਬ ਸਾਡਾ ਪਿੰਡ ਇਹਨੂੰ ਮਨਜ਼ੂਰ ਕਰੇਗਾ ਹੀ ਨਹੀਂ ਕਿਸੇ ਤਰ੍ਹਾਂ।
ਇਹ ਮਤੇ ਨੂੰ ਪਾਸ ਕਰਾਉਣ ਲਈ ਕਿੱਥੇ ਤੱਕ ਜਾਓਗੇ ਤੁਸੀਂ?
ਦੇਖੋ ਜੀ, ਇਹ ਜੋ ਵੀ ਸਾਨੂੰ ਕਰਨਾ ਪਿਆ ਜੀ, ਅੱਵਲ ਤਾਂ ਸਾਨੂੰ ਆਸ ਆ ਵੀ ਸ਼ਾਇਦ ਕਿ ਸਾਡੀ ਇੰਨੀ ਕੁ ਗੱਲ ਨਾਲ ਇਹ ਪੂਰਤੀ ਹੋ ਗਈ, ਜੇ ਨਾ ਹੋਈ ਅਸੀਂ ਮਤਲਬ ਚਾਹੇ ਸਾਨੂੰ ਚੰਡੀਗੜ੍ਹ ਜਾਣਾ ਪਵੇ, ਚਾਹੇ ਸਾਨੂੰ ਦਿੱਲੀ ਜਾਣਾ ਪਵੇ, ਜਾਵਾਂਗੇ। ਅੱਛਾ ਜੀ।
ਤੁਹਾਨੂੰ ਪਤਾ ਜਿਹੜਾ ਲੱਗਿਆ ਸਾਨੂੰ ਪਿੰਡ ਵਾਸੀਆਂ ਨੂੰ ਵੀ, ਸਾਰਿਆਂ ਨੂੰ ਵੀ ਇੱਕ ਪੰਜਾਬ 'ਚ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਜਿਹਦੇ ਤਹਿਤ ਜਿਵੇਂ ਗਲਾਡਾ ਵੱਲੋਂ ਲਗਭਗ 250 ਏਕੜ ਦੇ ਕਰੀਬ ਪਿੰਡ ਬਾਲਿਓ ਦੀ ਜ਼ਮੀਨ ਹੈ ਜਿਹੜੀ ਉਹ ਨਵੀਆਂ ਅਰਬਨ ਅਸਟੇਟਾਂ ਵਿਕਸਿਤ ਕਰਨ ਵਾਸਤੇ ਐਕਵਾਇਰ ਕੀਤੀ ਜਾਣੀ ਹੈ, ਜੋ ਇਸ ਲੈਟਰ ਦੇ ਮੁਤਾਬਕ ਆ। ਤੇ ਜਿਹੜਾ ਪਿੰਡ ਦਾ ਇਕੱਠ ਇਸ ਸੰਬੰਧ 'ਚ ਹੋਇਆ, ਤੁਹਾਨੂੰ ਪਤਾ ਹੀ ਹੈ ਵੀ ਜਦੋਂ ਇਹੋ ਜਿਹੀ ਗੱਲ ਪਤਾ ਲੱਗਦਾ, ਤੁਹਾਨੂੰ ਸਾਰੇ ਖੇਤੀਬਾੜੀ ਕਰਨ ਵਾਲੇ ਕਿਸਾਨ ਭਰਾ ਨੇ, ਆਪਣੇ ਵੀਰ ਨੇ, ਤੇ ਇਹਨਾਂ ਨੂੰ ਲੱਗਦਾ ਪਿੰਡ ਵਾਲਿਆਂ ਨੇ ਇਹੀ ਗੱਲ ਕੀਤੀ ਵੀ ਸਾਨੂੰ ਕੋਈ ਵੀ ਇਸ ਤਰ੍ਹਾਂ ਦੀ ਐਕਵਾਇਰ ਨਾ ਕੀਤੀ ਜਾਵੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਮਸਾਂ ਇਹਨਾਂ ਨੇ ਜ਼ਮੀਨਾਂ ਚਲਾਈਆਂ ਨੇ, ਇੱਥੇ ਟਿੱਬੇ ਲੱਗੇ ਹੁੰਦੀ ਕਿਸੇ ਟਾਈਮ ਇੱਥੇ, ਤੇ ਹੁਣ ਤੇ ਇਹਨਾਂ ਦਾ ਮੇਨ ਮੰਗ ਇਹੀ ਹੈ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਇੱਥੇ ਜ਼ਮੀਨ ਦੀ ਐਕਵਾਇਰ ਨਾ ਕੀਤੀ ਜਾਵੇ। ਤੇ ਉਹਦੇ ਵਾਸਤੇ ਪਿੰਡ ਵਾਲਿਆਂ ਨੇ ਮਤਾ ਵੀ ਪਾਇਆ ਤੇ ਮੈਂ ਵੀ ਇਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਂਦਾ ਵੀ ਇਹਨਾਂ ਦੇ ਨਾਲ ਖੜਾ ਮੈਂ ਤੇ ਇਹਨਾਂ ਦੀ ਆਵਾਜ਼ ਉੱਥੇ ਲੈ ਕੇ ਜਾਊਂਗਾ। ਤੇ ਮੇਨ ਮੈਨੂੰ ਇਹ ਆ ਵੀ ਸਾਰਾ ਮੁੱਦਾ ਹੈ ਕੀ ਆ, ਇਹਦੇ ਬਾਰੇ ਵੀ ਮੈਂ ਹਜੇ ਪਤਾ ਕਰਦਾ ਵੀ ਗੱਲਬਾਤ ਹੈ ਕੀ, ਕੀ ਨਹੀਂ, ਕਿਉਂਕਿ ਇਹਨਾਂ ਦੇ ਦੱਸਣ ਮੁਤਾਬਕ ਵੀ ਇਹ ਜਿਹੜੀ ਗੱਲਬਾਤ ਆ ਸ਼ਾਇਦ 2013 ਤੋਂ ਚੱਲੀ ਆ ਰਹੀ ਆ, ਵੱਖ-ਵੱਖ ਮੀਟਿੰਗਾਂ ਹੋਈਆਂ ਨੇ। ਇਹ ਜਿਹੜੀ ਮੀਟਿੰਗ ਆ, ਇਹ ਵੀ ਮੇਰੇ ਖਿਆਲ 17ਵੀਂ ਮੀਟਿੰਗ ਦੱਸਦੇ ਨੇ ਵੀ 17ਵੀਂ ਮੀਟਿੰਗ ਹੋਈ ਹੈ, ਜਿਹਦੇ 'ਚ ਇਸ ਜਿਹੜੀਆਂ ਇਹ ਅਲੱਗ-ਅਲੱਗ ਤਜਵੀਜ਼ਾਂ ਸੀਗੀਆਂ, ਇਹਨੂੰ ਪ੍ਰਵਾਨਗੀ ਮਿਲੀ ਆ ਇਸ ਮੀਟਿੰਗ ਦੇ ਵਿੱਚ। ਤੇ ਬਾਕੀ ਮੈਂ ਵੀਰਾਂ ਨੂੰ ਇਹ ਗੱਲ ਕੀਤੀ ਵੀ ਜੋ ਗੱਲਬਾਤ ਹੈਗੀ ਹੈ, ਜਿਵੇਂ ਵੀ ਹੈਗੀ, ਮੈਂ ਕਲੀਅਰ ਕਰਕੇ ਇਹਨਾਂ ਨੂੰ ਦੱਸਦਾ ਵੀ ਗੱਲਬਾਤ ਕੀ ਹੈ, ਪਰ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਵੀ ਅਸੀਂ ਪਿੰਡ ਵਾਲਿਆਂ ਦੇ ਨਾਲ, ਲੋਕਾਂ ਦੇ ਨਾਲ ਖੜੇ ਆ ਤੇ ਜੋ ਪਿੰਡ ਚਾਹੁੰਦਾ, ਜੋ ਕੁਛ ਵੀ ਆ, ਮੈਂ ਵੀ ਇਹਨਾਂ ਦੀ ਆਵਾਜ਼ ਬਣ ਕੇ ਇਹਨਾਂ ਦੇ ਨਾਲ ਖੜੂੰਗਾ। ਤੇ ਮੈਂ ਜੋ ਕੁਛ ਵੀ ਹੈ, ਅਸਲ 'ਚ ਸਟੋਰੀ ਹੈ ਕੀ ਸਾਰੀ, ਉਹ ਮੈਂ ਪਤਾ ਕਰਕੇ ਇਹਨਾਂ ਨੂੰ ਦੱਸੂੰਗਾ ਜੀ।
ਸਤ ਕਰਾ ਕਰ ਲਾ ਵੀਰੇ। ਹਾਂਜੀ, ਨਾਮ ਦੱਸ ਦਿਓ ਵੀਰੇ।
ਕਿਰਨਦੀਪ ਸਿੰਘ, ਸਾਬਕਾ ਸਰਪੰਚ ਪਿੰਡ ਬਾਲਿਓ।
ਅੱਜ ਜਿਹੜਾ ਮਤਾ ਪਾਇਆ, ਕਿਸ ਅਕੋਰਡਿੰਗ ਪਾਇਆ?
ਇਹ ਜੀ ਜੋ ਸਰਕਾਰ ਸਾਡੇ ਪਿੰਡ ਦੀ 250 ਏਕੜ ਜ਼ਮੀਨ ਗਲਾਡਾ ਰਾਹੀਂ ਅਕਵਾਇਰ ਕਰਨ ਜਾ ਰਹੀ ਆ, ਉਹਦੇ ਵਿਰੋਧ ਦੇ ਵਿੱਚ ਗ੍ਰਾਮ ਸਭਾ ਸੱਦੀ ਗਈ ਸੀ ਤੇ ਸਾਰੇ ਨਗਰ ਨੇ ਇਸ ਦਾ ਵਿਰੋਧ ਕੀਤਾ ਤੇ ਉਸ ਦੇ ਵਿੱਚ ਸਾਡੇ ਪਿੰਡ ਦੇ ਚੇਅਰਮੈਨ ਵੀ ਮੌਜੂਦ ਸੀ ਮੌਕੇ ਤੇ।
ਕਿੰਨੇ ਕਿੱਲੇ ਐਕਵਾਇਰ ਹੋਣੇ?
250 ਏਕੜ ਆ ਜੀ।
ਟੋਟਲ ਪਿੰਡ ਦੀ ਜ਼ਮੀਨ ਕਿੰਨੀ ਹੈ?
900 ਏਕੜ ਜੀ।
ਕੁਰਸੀ ਲਿਆ ਦਿਓ। ਕੀ ਮਤਾ ਪਾਇਆ?
ਮਤਾ ਇਹੀ ਵੀ ਅਸੀਂ ਜ਼ਮੀਨ ਨਹੀਂ ਦੇਣਾ ਚਾਹੁੰਦੇ, ਕਿਉਂ ਇਹਦੇ ਵਿੱਚ ਜੋ ਛੋਟੇ ਕਿਸਾਨ ਨੇ, ਸਾਰਿਆਂ ਦਾ ਖੇਤੀਬਾੜੀ ਦਾ ਧੰਦਾ ਵਾ ਸਭ ਦਾ। ਜੇ ਜ਼ਮੀਨ ਇਦਾਂ ਹੀ ਜਾਣ ਲੱਗ ਗਈ ਤੇ ਬਾਈ ਫਿਰ ਅਸੀਂ ਖੇਤੀ ਕਾਹਦੇ ਤੇ ਕਰਾਂਗੇ? ਕੰਕਰੀਟ ਸਾਰੇ ਪਾਸੇ ਕੰਕਰੀਟ ਹੀ ਕੰਕਰੀਟ। 24,000 ਏਕੜ ਕਿਤੇ ਥੋੜਾ ਨਹੀਂ ਹੁੰਦਾ ਬਾਈ ਜੀ। 27,000 ਏਕੜ ਜਿਹੜਾ ਜੰਮੂ ਕਟੜਾ ਹਾਈਵੇ ਆ, ਉਹਦੇ ਅਧੀਨ ਕਹਿੰਦੇ ਆ ਚੁੱਕਿਆ ਵਾ ਤੇ 25,000 24,000 ਏਕੜ ਇਹ ਆ, ਟੋਟਲ 50,000 ਏਕੜ ਤਾਂ ਹੀ ਚਲੇ ਜਾਊਗਾ ਜੀ ਫਿਰ, ਜਿਹਦੇ ਵਿੱਚ ਸਾਡਾ 250 ਆ।
ਕਿੰਨੇ ਕਿਸਾਨਾਂ ਦੀ ਆ ਰਹੀ ਹੈ?
ਹੁਣ ਇਹ ਨਕਸ਼ਾ ਆਏ ਤੇ ਹਜੇ ਪਤਾ ਲੱਗੂਗਾ ਜੀ। 250 ਏਕੜ ਵੀ ਕਾਫੀ ਹੁੰਦਾ ਵਾ, ਦੇਖੋ ਸਾਡਾ ਤਾਂ ਅੱਧਾ ਪਿੰਡ ਹੀ ਚਲਿਆ ਜਾਊਗਾ ਜੀ ਇਹਦੇ ਵਿੱਚ।
ਜੇ ਕੋਈ ਕਿਸਾਨ ਦਿੰਦੇ ਆ ਵਿੱਚੋਂ ਆਪਣੀ?
ਨਹੀਂ, ਨਹੀਂ ਦਿੰਦੇ ਜੀ, ਨਹੀਂ ਦੇਣਾ ਚਾਹੁੰਦੇ ਜੀ।
ਨਾਮ ਵੀਰੇ ਮੇਰਾ ਹੈਗਾ ਮਨਿੰਦਰ ਸਿੰਘ, ਪਿੰਡ ਬਾਲਿਓ ਸਰਪੰਚ।
ਔਰ ਅੱਜ ਜਿਹੜਾ ਮਤਾ ਪਾ ਰਹੇ ਹੋ, ਕਿਸ ਨੂੰ ਲੈ ਕੇ ਜਿਹੜਾ?
ਇਹ ਮਤਾ ਜੋ ਗਲਾਡਾ ਨੇ ਨਾ 250 ਕਿੱਲਾ ਐਕਵਾਇਰ ਕਰਨਾ ਸਾਡੇ ਪਿੰਡ ਦਾ ਜੀ, ਉਹਦੇ ਸੰਬੰਧ 'ਚ ਗ੍ਰਾਮ ਸਭਾ ਰੱਖੀ ਸੀ, ਸਾਰੇ ਪਿੰਡ ਦਾ ਇਕੱਠ ਰੱਖਿਆ। ਉਹਦੇ ਵਿੱਚ ਇਹੀ ਮਤਾ ਪਾਸ ਹੋਇਆ ਵੀ ਅਸੀਂ ਜ਼ਮੀਨਾਂ ਨਹੀਂ ਦੇਣੀਆਂ ਸਰਕਾਰ ਨੂੰ, ਕੁਝ ਵੀ ਹੋ ਜਵੇ ਅਸੀਂ ਜ਼ਮੀਨਾਂ ਨਹੀਂ ਛੱਡਣੀਆਂ।
ਕਿਹੜੇ ਕਿਹੜੇ ਅਫਸਰ ਇਹਦੇ ਵਿੱਚ ਆਏ ਸੀ?
ਇਹਦੇ ਵਿੱਚ ਤਾਂ ਇੱਕ ਸੈਕਟਰੀ ਸਾਹਿਬ ਆਏ ਸੀ ਜਿਨ੍ਹਾਂ ਨੇ ਮਤਾ ਪਾਇਆ, ਬੀਡੀਓ ਦਫ਼ਤਰ ਤੋਂ ਆਏ ਸੀ, ਹੋਰ ਸਾਰੇ ਪਿੰਡ ਵਾਸੀ ਨੇ।
ਕਿੰਨੇ ਕੁ ਪਿੰਡ ਦੇ ਬੰਦੇ ਆ ਜਿਹੜੇ ਮੋਤਬਰ ਬੰਦੇ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਆ ਰਹੀਆਂ ਨੇ ਵਿੱਚ?
ਇਹਦੇ ਸਾਰੇ ਪਿੰਡਾਂ, ਹੁਣ ਇਹ ਨਹੀਂ ਪਤਾ, ਉਹਨਾਂ ਨੇ ਨਕਸ਼ਾ ਨਹੀਂ ਪਾਇਆ ਵੀ ਕਿੱਧਰੋਂ ਆਉਣੀ ਆ। ਉਹਨਾਂ ਨੇ 250 ਕਿੱਲਾ ਇੱਕ ਪਾਸਿਓਂ ਚੱਕ ਲਿਆ, ਇੱਕ ਪਾਸੇ 250 ਚੱਕ ਲਿਆ। ਹੁਣ ਨਕਸ਼ਾ ਨਹੀਂ ਆਇਆ ਵੀ ਕਿੱਧਰੋਂ ਆਉਣਾ। ਐ ਲਾ ਲਓ ਵੀ ਸਾਰੇ ਪਿੰਡ ਦਾ ਹੀ ਆ ਜਾਣਾ ਤਕਰੀਬਨ।
ਕੋਈ ਲੈਟਰ ਵਗੈਰਾ ਆਇਆ ਜੀ ਅਫੀਸ਼ੀਅਲੀ ਤੁਹਾਨੂੰ?
ਹਾਂਜੀ, ਆਹ ਲੈਟਰ ਆਇਆ ਜੀ ਵੀ ਗਲਾਡਾ ਵੱਲੋਂ, ਅਖਬਾਰ 'ਚ ਵੀ ਆ ਗਿਆ, ਸਾਰਾ ਕੁਝ ਆ ਗਿਆ ਜੀ, ਵੀ ਪ੍ਰਵਾਨਗੀ ਮਿਲ ਗਈ।
ਤੁਸੀਂ ਇਹਨੂੰ ਲੈ ਕੇ ਵਿਰੋਧ ਕਰ ਰਹੇ ਹੋ?
ਹਾਂਜੀ, ਵਿਰੋਧ ਕਰ ਰਹੇ ਹਾਂ।
ਸਾਰੇ ਪਿੰਡ ਦਾ ਮਤਲਬ?
ਨਾ ਨਾ, ਸਾਰੇ ਪਿੰਡ ਦਾ ਹੀ ਵਿਰੋਧ ਆ ਜੀ। ਸਾਰੇ ਪਿੰਡ ਨੇ ਸਹਿਮਤੀ ਨਾਲ ਕਿਹਾ ਵੀ ਅਸੀਂ ਜ਼ਮੀਨ ਨਹੀਂ ਦੇਣੀ, ਵੀ ਕਿਸੇ ਕੀਮਤ ਤੇ ਨਹੀਂ ਦੇਣੀ, ਚਾਹੇ ਜਿੰਨੇ ਮਰਜ਼ੀ ਪੈਸੇ ਦੇ ਦੇਣ, ਵੀ ਸਾਡੀ ਖੇਤੀਬਾੜੀ ਦਾ ਇੱਕੋ ਇੱਕ ਸਾਧਨ ਆ ਜੀ ਜ਼ਮੀਨਾਂ।
ਉਹੀ ਸਾਡੇ ਸਾਰਾ ਪਿੰਡ ਜਿਹੜਾ ਵੀ ਇਨਕਮ ਦਾ ਸੋਰਸ ਆ, ਉਹ ਖੇਤੀਬਾੜੀ ਹੋ।
ਪਰ ਸਰਕਾਰ ਤਾਂ ਕਹਿ ਰਹੀ ਆ ਵੀ ਆਮ ਜਿਹੜੇ ਜ਼ਮੀਨਾਂ ਦੇ ਰੇਟ ਨੇ, ਉਹ ਬਹੁਤ ਵਧੀਆ ਦੇ ਰਹੀ ਆ।
ਨਹੀਂ, ਅੱਜ ਦੇ ਅਖਬਾਰ 'ਚ ਤਾਂ ਇਹੀ ਆਇਆ ਵੀ ਤੁਹਾਨੂੰ ਜ਼ਮੀਨਾਂ ਦੇ ਬਦਲੇ ਪਲਾਟ ਮਿਲਣੇ ਨੇ, ਕੋਈ 1000 ਗਜ ਦਾ ਕਹਿੰਦੇ ਨੇ, ਵੀ ਪੈਸੇ ਨਹੀਂ ਮਿਲਣੇ।
ਸਰਕਾਰ, ਕੱਲ ਵਿੱਤ ਮੰਤਰੀ ਸਾਹਿਬ ਦਾ ਵੀ ਬਿਆਨ ਆਇਆ ਸੀ, ਕਹਿੰਦੇ ਵੀ ਕਿਸਾਨਾਂ ਨਾਲ ਕੋਈ ਧੱਕਾ ਨਹੀਂ ਹੋਊਗਾ, ਜੇ ਮਰਜ਼ੀ ਹੈ ਕਿਸਾਨ ਦੀ ਉਹ ਦੇ ਸਕਦਾ।
ਵੀ ਜੇ ਮਰਜ਼ੀ, ਅਸੀਂ ਦੇਣੀ ਹੋਣੀ ਜੀ ਫਿਰ, ਠੀਕ ਹੈ ਨਾ?
ਕਿਤੇ ਇਦਾਂ ਤਾਂ ਨਹੀਂ ਹੋਊਗਾ ਵੀ ਕੁਝ ਕਿਸਾਨ ਦੇ ਦੇਣਗੇ ਜਾਂ ਬਾਕੀ ਦੇ ਨਹੀਂ?
ਨਹੀਂ, ਸਾਡੇ ਪਿੰਡੋਂ ਇੱਕ ਵੀ ਕਿਸਾਨ ਨਹੀਂ ਦਊ ਜੀ। ਜੇ ਕੋਈ ਦਿੰਦਾ ਫਿਰ ਤੁਸੀਂ ਉਹਦਾ ਤਾਂ ਅਸੀਂ ਵਿਰੋਧ ਕਰਾਂਗੇ ਜੀ, ਪੰਚਾਇਤ ਵਿਰੋਧ ਕਰੂ, ਸਾਰੇ ਪਿੰਡ ਵਾਲੇ ਵਿਰੋਧ ਕਰਨਗੇ ਉਹਦਾ।
ਇਹ ਲੈਂਡ ਪੂਲਿੰਗ ਐਕਟ ਦੇ?
ਹਾਂਜੀ ਹਾਂ, ਲੈਂਡ ਪੂਲਿੰਗ ਐਕਟ ਆ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।